ਹਾਂ ਯਾਰ, ਧੋਖੇ ਹੋਣ ਲੱਗ ਗਏ ਹੁਣ ਬਾਹਲੇ।
ਹਾਂ, ਨਹੀਂ, ਸਹੀ ਗੱਲ ਹੈ।
ਹੈਂ?
ਆ ਆ ਟਿੰਨ ਟਿੰਨ ਕਰੀ ਓਏ।
ਨੰਨ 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 ਲੈ।
ਧੋਖਾ ਨਹੀਂ ਕਮਾਈ ਦਾ, ਧੋਖਾ ਨਹੀਂ ਕਮਾਈ ਦਾ।
ਨੰਨ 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 ਲੈ, ਠੀਕ ਆ, ਹੋਰ ਕੀ ਕਰਾਂ?
ਵੱਡਾ ਤਾਂ ਕਰਦੇ, ਵੱਡਾ ਟਿੰਨ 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 ਕਹਿ।
ਵੱਡਾ
ਛੋਟਾ ਟਿੰਨ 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 ਟਿੰਨ।
ਵੱਡਾ ਗਰੇਵਾਲ।
ਵੱਡਾ ਗਰੇਵਾਲ।
ਵੱਡਾ ਗਰੇਵਾਲ, ਵੱਡਾ ਗਰੇਵਾਲ। ਮੈਂ ਪਾ ਕੇ ਦੇਊਂ ਆਹ ਚੀਜ਼ ਐਵੇਂ ਵੀ ਆਹ ਪਾ ਦੇ। ਵੱਡਾ ਗਰੇਵਾਲ, ਵੱਡਾ ਗਰੇਵਾਲ।
ਹੁਣ ਤੁਸੀਂ ਬੁੜਜ ਚ ਗਏ ਸੀ ਹੈਂ ਜੀ?
ਹਾਂ, ਬੁੜਸ ਲੈ ਕੇ ਆਇਆ, ਬੁੜਸ ਲੱਕੜਾਂ ਲੈ ਕੇ ਆਇਆ ਬੁੜਸ।
ਸਾਰ ਗਿਆ ਸਿੰਦੂਰਾ।
ਕਰਦਾ ਬਣ ਕੇ ਮੋਰੀ ਤੂੰ,
ਸਾਤਾ ਪੱਤਾ ਲੈਣ ਲਈ ਅੱਜ
ਮੱਲਾ ਚੋਰੀ ਤੂੰ,
ਖਾਲੀ ਕਾਤੋਂ ਆ ਗਿਆ ਹੈ?
ਦੱਸ ਦੇ ਮੈਨੂੰ ਵੇ।
ਜਾਣ ਲੱਗੇ ਨੂੰ 100 ਦਾ ਨੋਟ ਸੀ
ਦਿੱਤਾ ਤੈਨੂੰ ਵੇ।
ਜਾਣ ਲੱਗੇ ਨੂੰ
100 ਦਾ ਨੋਟ ਸੀ।
ਅਸੀਂ ਮਾਸੀ ਮਾਸੀ ਤੇ ਕੁੜੀਆਂ ਗਾਉਣੀਆਂ ਨਾਲ।
ਮਾਸੀ ਸਿਸਟਰ ਨੇ, ਨੂਰਾ ਸਿਸਟਰ ਨਹੀਂ ਹੈਗੀਆਂ। ਕੀ ਦੱਸਾਂ ਹੱਡ ਬੀਤੀ।
ਉਲਟਾ ਕਜੀਆ ਪੈ ਗਿਆ ਨੀ।
ਮੁੰਡੇ ਦਾ ਪਹਿਰਾ ਇਹ।
ਅੱਛਾ, ਮੁੰਡੇ ਦਾ। ਚੱਲ ਆਉਣ ਦੇ।
ਕੀ ਦੱਸਾਂ ਹੱਡ ਬੀਤੀ।
ਉਲਟਾ ਕਜੀਆ ਪੈ ਗਿਆ ਨੀ।
ਮੈਂ ਤਾਂ ਆਪਣਾ
ਝੁੱਗਾ ਜੜ ਕਰਾ ਕੇ ਬਹਿ ਗਿਆ ਨੀ।
ਇੱਕ ਕੁੜੀ ਦੇ ਪਿੱਛੇ ਲੱਗ ਕੇ,
ਹਾਏ ਹੋ ਸਿਗਵਾ ਬੈਠਾ।
ਇੱਕ ਕੁੜੀ ਦੇ ਪਿੱਛੇ ਲੱਗ ਕੇ,
ਹਾਏ ਹੋ ਸਿਗਵਾ ਬੈਠਾ।
ਐਨੇ ਵਿੱਚ ਮੈਂ ਭਾਬੀ ਉਹਦੇ ਤੌਲੇ ਪਟਾ ਬੈਠਾ, ਐਨੇ ਵਿੱਚ ਮੈਂ ਭਾਬੀ ਜੀ ਉਹਦੇ ਖਾਤੇ ਕਢਾ ਬੈਠਾ। ਚੁੱਪ ਕਾਸ ਤੋਂ ਹੋ ਗਿਆ, ਦੱਬੀ ਚੱਲ ਕਹਾਣੀ ਤੂੰ, ਮੈਨੂੰ ਦਿਉਰਾ ਐਵੇਂ ਨਾ
ਅਨਪੜ੍ਹ ਜਿਹੀ ਜਾਣੀ ਤੂੰ।
ਬਾਕੀ ਬਚਦੇ 70 ਮੇਰੇ ਹੈਂਡ ਤੇ ਧਰ ਦੇਵੇ। ਪਰਸੋਂ ਲੰਘ ਗਈ ਬੈਂਦਿਆਂ ਬੈਂਦਿਆਂ ਦੀ।
ਨਾ ਕਿੰਨੇ ਬਚਦੇ ਹੁੰਦੇ ਨੇ ਪੈਸੇ? ਬਾਕੀ ਬਚਦੇ 90 ਕਿਹੜੇ ਅਕਾਊਂਟ 'ਚ ਪਾਵੇਂਗਾ?
ਹਾਂ।
ਉਹ ਕਹਿੰਦੇ ਕਿਹੜੇ ਖਾਤੇ ਪਾਵੇਂਗਾ?
ਕਿਹੜੇ ਖਾਤੇ ਪਾਵੇਂਗਾ?
ਕਿਹੜੇ ਅਕਾਊਂਟ 'ਚ ਪਾਵੇਂਗਾ? ਉਹ ਇੰਗਲਿਸ਼ ਗਾਣਾ ਬਣਾ ਦਈਏ ਦਾ ਹਨਾ।
ਸ਼ੁਰੂ ਤੋਂ ਕਿਵੇਂ ਹੈਗਾ? ਸ਼ਹਿਰ ਗਿਆ ਸੀ ਤੇਰਾ, ਸਿਟੀ ਗਿਆ ਸੀ ਦਿਉਰਾ, ਟਾਊਨ ਗਿਆ ਸੀ ਦਿਉਰਾ, ਕਰਦਾ ਹੋਮ ਦਾ ਬਣ ਕੇ ਮੋਰੀ ਤੂੰ।
ਮੋਰੀ ਦੀ।
ਮੋਰੀ ਨੂੰ ਕੀ ਕਹਿੰਦੇ ਨੇ ਓਏ?
ਮੇਨ।
ਮੇਨ ਮੈਨ ਹਨਾ, ਕਰਦਾ ਮੇਨ ਮੈਨ ਬਣ ਕੇ। ਸੌਦਾ ਪੱਤਾ ਨੂੰ ਕਹਿੰਦੇ ਨੇ ਸ਼ਾਪਿੰਗ।
ਗਰੋਸਰੀ।
ਗਰੋਸਰੀ, ਗਰੋਸਰੀ ਲੈਣ ਤੂੰ ਮੱਲੋ ਜੋਰੀ ਤੂੰ।
ਮੱਲੋ ਜੋਰੀ ਕੀ ਹੁੰਦੀ?
ਐਮਪਟੀ ਕਾ ਤੋਂ ਆ ਗਿਆ ਖਾਲੀ? ਐਮਪਟੀ ਕਾ ਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਵਨ ਹਾਂ 100 ਦਾ ਰੁਪੀਸ ਦਿੱਤੇ ਤੈਨੂੰ ਵੇ।
ਵੇਪਸ।
100 ਸੀ ਦਿੱਤਾ ਤੈਨੂੰ।
ਤੈਨੂੰ ਵੇ।
ਗੋਇੰਗ ਟਾਈਮ ਸੀ 100।
ਕੀ ਦੱਸਾਂ ਬੋਨਸ ਹੀ ਬੀਤੀ, ਹੱਡ ਬੀਤੀ। ਕੀ ਦੱਸਾਂ ਬੋਨਸ ਬੀਤੀ, ਉਲਟਾ ਕਜੀਆ ਪੈ ਗਿਆ ਨੀ, ਮੈਂ ਤਾਂ ਆਪਣੀ ਸ਼ਰਟ ਲੂਜ਼ ਕਰਾ ਕੇ ਵੇ।
ਭਲੇਖੇ ਗਈ ਦੀ ਇੰਗਲਿਸ਼ ਕੀ ਆ?
ਹਾਂ, ਮੈਂ ਤਾਂ ਆਪਣੀ ਸ਼ਰਟ ਲੂਜ਼ ਕਰਾ ਕੇ ਬਹਿ ਗਿਆ ਨੀ ਵਨ ਗਰਲ ਦੇ ਪਿੱਛੇ।
ਹਾਂ ਕੀ? ਹਾਂ, ਕੱਲਟ ਭੁਲੇਖੇ
ਹੈ,
ਕੱਢ
ਇੱਕ ਕੁੜੀ ਦੇ ਪਿੱਛੇ ਲੱਗ ਕੇ, ਵਨ ਗਰਲ ਦੇ ਪਿੱਛੇ ਲੱਗ, ਵਨ ਗਰਲ ਦੇ ਬੈਕ ਲੱਗ ਕੇ ਹੋਸ਼ ਗਵਾ ਬੈਠਾ।
ਬੈਕ ਕੱਢ ਭੁਲੇਖੇ, ਮੈਂ ਤਾਂ ਫੁੱਟ ਨਰਮੇ ਦੇ ਖਾ ਬੈਠਾ।
ਗਵਾ ਬੈਠਾ। ਆ ਵੀ ਘੈਂਟ ਦੀ ਯਾਰ ਨਾ ਮੈਂ
ਕੱਢ ਭੁਲੇਖੇ, ਮੈਂ ਤਾਂ ਫੁੱਟ ਕਾਊਂਟਰ ਦੇ ਖਾ ਬੈਠਾ, ਕਾਊਂਟਰ ਦੇ ਖਾ ਬੈਠਾ।
ਕਾਟਨ ਦੇ, ਹਾਂ। ਹਾਂ।
ਅੰਨੇ ਵਿੱਚ ਬਹਾਏ ਸ਼ਰਟ ਲੂਜ ਕਰਾ ਕੇ ਮੈਂ ਬੈਠਾ।
ਓਏ, ਉਹਨੂੰ ਕੀ ਕਹਿੰਦੇ ਹੁੰਦੇ ਨੇ ਯਾਰ, ਵੀ ਜਿਹੜੀ ਪੜ੍ਹੀ ਲਿਖੀ ਨਾ ਹੋਵੇ ਇੰਗਲਿਸ਼ ਚ?
ਅਨਪੜ੍ਹ।
ਅਨਪੜ੍ਹ ਨੂੰ ਕੀ ਕਹਿੰਦੇ?
ਅਨਐਜੂਕੇਟਡ।
ਹਾਂ, ਮੈਨੂੰ ਦਿਉਰਾ ਐਵੇਂ ਨਾ ਅਨਐਜੂਕੇਟਡ ਜੀ ਜਾਣੀ ਤੂੰ। ਸਾਇਲੈਂਟ ਕਾਹਤੋਂ ਹੋ ਗਿਆ, ਦੱਬੀ ਚੱਲ ਕਹਾਣੀ।
ਦੱਬੀ ਚੱਲ ਪੋਇਮ ਪੋਇਮ ਤੂੰ।
ਓਏ,
ਸਟੋਰੀ ਸਾਲਾ
ਸਟੋਰੀ ਗਏ।
ਹਾਂ
ਚੁੱਪ ਕਾਹ ਤੋਂ ਹੋ ਗਿਆ, ਦੱਬੀ ਚੱਲ ਸਟੋਰੀ ਤੂੰ।
ਹਾਂ,
ਮੈਨੂੰ ਤੇਰਾ ਐਵੇਂ ਨਾ ਅਨਐਜੂਕੇਟਡ ਜੀ ਜਾਣੀ ਤੂੰ।
ਦੱਬੀ ਚੱਲ ਹਾਏ ਪੋਇਮ ਤੂੰ।
ਓਏ,
ਦੱਬੀ ਨਾ
ਉਹ ਸ਼ੀਸ਼ੇ ਤਾਂ ਨਹੀਂ ਖੁੱਲੇ।
ਇੱਕ ਕੁੜੀ ਦੇ ਬੈਕ ਲੱਗ ਕੇ ਸ਼ਰਟ ਲੂਜ਼ ਕਰਾ ਬੈਠਾ।
ਅੰਨੇ ਵਿੱਚ ਹਾਏ ਉਹਨੇ ਮੇਰਾ ਫੁੱਟ ਦਬਾ ਦਿੱਤਾ।
ਹਾਂ ਹਾਂ।
ਹੈਂ
ਫੁੱਟ ਪ੍ਰੈਸ ਕਰਤਾ।
ਆਈਜ਼ ਬਚਾ ਕੇ ਹੋਸਟਲ ਵਿੱਚ ਜਾ ਬੈਠੇ ਓਲੇ ਸੀ, 20 ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ। ਖਤਮ ਹੋਈ ਜਦ ਨਾ ਫਿਨਿਸ਼ ਹੋਈ ਜਦ, ਕੀ ਫਿਨਿਸ਼ ਹੋਈ ਵਿੱਚ ਕਰ।
ਵਿੱਚ ਕਰਾ
ਖਤਮ ਹੋਈ ਜਦ ਕੀ ਫਿਨਿਸ਼ ਹੋਈ?
ਵਿੱਚ ਕਰਾ ਕੀ ਮੇਰੀ ਸੋਈ ਵਿੱਚ ਕਰਾ।
ਖਤਮ ਹੋਈ ਜਦ ਪਿਚਕਰ।
ਆ ਸਪੈਕਸ ਚੱਕ ਤੇਰੀਆਂ ਨਾਲ ਫੋਨ ਕਰਦਾ।
ਬਸ ਇਹ 100 ਦਾ ਨੋਟ ਆ ਜਿਹੜਾ ਇੰਗਲਿਸ਼ ਚ ਕਨਵਰਟ ਕਰ ਚੁੱਕਿਆ ਸੀ, ਤੇ ਜਿਵੇਂ ਮੋਦੀ ਨੇ ਨੋਟਬੰਦੀ ਤੋਂ ਬਾਅਦ ਨਵਾਂ 100 ਦਾ ਨੋਟ ਚਲਾਇਆ ਸੀ।
ਰਾਮ ਦਾ ਗਾਣਾ ਹੁਣ ਅਸੀਂ ਇੰਗਲਿਸ਼ ਚ ਕਨਵਰਟ ਕਰਾਂਗੇ।
ਕਨਵਰਟ, ਜਿਵੇਂ ਮੋਦੀ ਨੇ ਨੋਟਬੰਦੀ ਤੋਂ ਬਾਅਦ ਨਵਾਂ 100 ਦਾ ਨੋਟ ਚਲਾਇਆ ਸੀ, ਅਸੀਂ ਨਵਾਂ 100 ਦਾ ਨੋਟ ਚਲਾਇਆ ਹੈਗਾ ਇਹ।
ਕਨਵਰਟ
ਤੇ ਇਹਦੇ ਲਿਰਿਕਸ ਨੇ ਆਹ ਬਚਨ ਬੇਦਲ।
ਸਿਰ ਤਰੀਕੇ ਵਾਲਿਆ।
ਇਹ ਮਿਊਜ਼ਿਕ ਦੇਣਗੇ ਪਿੱਛੇ ਮੂੰਹ ਨਾਲ।
ਟੰਮ ਲੰਮ ਲੰਮ।
ਹਾਂ, ਇਹ ਆਪਣਾ ਸਪੀਕਰ ਲੋਡ ਕਰਦੇ ਨੇ।
ਟੰਮ ਲੰਮ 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 ਲੰਮ।
ਹਾਂ, ਤੇ ਉਹ ਦਸਾਂ ਦਸਾਂ ਦੇ ਨੋਟ ਚੁਗਣ ਵਾਲੇ ਜਿਹੜੇ ਹੈਗੇ ਨੇ ਸਾਡੇ ਪਿੱਛੇ ਵੀ ਨੇ।
ਕਾਸਟਿਊਮ ਡਾਇਰੈਕਟਰ ਬੈਠਾ ਹੋ।
ਸੋ 100 ਦਾ ਨੋਟ ਫਰਮੈਸ਼, 100 ਦਾ ਨੋਟ,
$100।
100 ਡਾਲਰ ਯੂਕੇ। ਹਾਏ ਓਏ, ਯੂਕੇ ਕਿੱਥੋਂ?